ਹਾਂਜੀ ਬੇਟਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਫਤਿਹ ਸਿੰਘ ਦੇ ਜਨਮ ਦਿਹਾੜੇ ਤੇ ਪਹੁੰਚੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਲੱਖ ਲੱਖ ਵਧਾਈਆਂ।
ਅੱਛਾ, ਲੱਖ ਲੱਖ ਵਧਾਈਆਂ ਤੁਹਾਨੂੰ ਵੀ ਹੈ ਨਾ ਬਾਬਾ ਫਤਿਹ ਸਿੰਘ ਦੇ ਜਨਮ ਦਿਹਾੜੇ ਤੇ। ਤੇ ਸਿਮਰਨ ਕਰਦੇ ਹੁੰਦੇ ਹੋ ਵਾਹਿਗੁਰੂ ਵਾਹਿਗੁਰੂ ਦਾ?
ਹਾਂਜੀ।
ਅੱਛਾ ਜੀ। ਤੇ ਮੰਮਾ ਕਿੱਥੇ ਗਏ ਤੁਹਾਡੇ?
ਮੰਮਾ ਉਰੇ।
ਡੈਡੀ? ਇਹ ਡੈਡੀ। ਕੀ ਨਾਮ ਹੈ ਉਹਨਾਂ ਦਾ?
ਉਹਨਾਂ ਦਾ ਨਾਮ ਹੈ ਬਲਜਿੰਦਰ ਸਿੰਘ।
ਬਲਜਿੰਦਰ ਸਿੰਘ, ਸਰਦਾਰ ਬਲਜਿੰਦਰ ਸਿੰਘ ਆ। ਅੱਛਾ, ਪੌੜੀ ਆਉਂਦੀ ਜੀ ਪੜ੍ਹਨੀ? ਅੱਛਾ, ਤੁਸੀਂ ਪਾਠ ਸੁਣਾਓਗੇ ਥੋੜ੍ਹਾ ਜਿਹਾ? ਕਿਹੜੀ ਪੌੜੀ ਸੁਣਾਓਗੇ? ਜਪਜੀ ਸਾਹਿਬ ਜੀ ਦੀ? ਅੱਛਾ, ਸੁਣਾ ਦਿਓ ਫਿਰ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੈ ਲੱਖ ਵਾਰ। ਚੁੱਪੈ ਚੁੱਪ ਨ ਹੋਵਈ ਜੇ ਲਾਹੇ ਲਾਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਏ ਤਾਂ ਇਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਣ ਆਕਾਰ ਹੁਕਮ ਨ ਕਹਿਆ ਜਾਏ। ਹੁਕਮੀ ਹੋਵਨ ਜੀਅ ਹੁਕਮ ਮਿਲੈ ਵਡਿਆਈ। ਹੁਕਮੀ ਉੱਤਮ ਨੀਚ ਹੁਕਮ ਮਿਲੈ ਦੁਖ ਸੁਖ ਪਾਵੈ। ਇਕਨਾ ਹੁਕਮ ਬਖਸ਼ੀਸ ਇਕ ਹੁਕਮੀ ਸਦਾ ਭਵਾਵੈ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ। ਨਾਨਕ ਹੁਕਮੈ ਜੇ ਬੁਝੇ ਤਾ ਹਉਮੈ ਕਹੇ ਨ ਕੋਏ। ਗਾਵੇ ਕੋ ਤਾਣ ਹੋਵੇ ਕਿਸੇ ਤਾਣ। ਗਾਵੇ ਕੋ ਦਾਨ ਜਾਣੇ ਨੀਸਾਨ। ਗਾਵੇ ਕੋ ਗੁਣ ਵਡਿਆਈਆਂ ਚਾਰ। ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਥ ਸਰੇ ਸੰਖੇ। ਗਾਵੇ ਕੋ ਜੀ ਲੈ ਫਿਰ ਦੇ। ਗਾਵੇ ਕੋ ਜਾਪੈ ਜਿਸੈ ਦੂਰ। ਗਾਵੇ ਕੋ ਵੇਖੇ ਹਾਜ਼ਰਾ ਹਜ਼ੂਰ। ਕਥਨਾ ਅਕਥੀ ਨ ਆਵੈ ਤੋਟ। ਕਥ ਕਥ ਕਥੀ ਕੋਟੀ ਕੋਟ ਕੋਟ। ਦਿੰਦਾ ਲੈ ਦਿੰਦੇ ਸਖ ਪਾਵੈ। ਜੁਗਾ ਜੁਗੰਤਰ ਖਾਈ ਖਾਏ। ਹੁਕਮੀ ਹੁਕਮ ਚਲਾਏ ਰਾਹੁ। ਨਾਨਕ ਵਿਗਸੈ ਬੇਪਰਵਾਹੁ। ਸਾਚਾ ਸਾਹਿਬ ਸਾਚੀ ਨਾਈ। ਭਾਖਿਆ ਭਾਉ ਅਪਾਰ।
ਆਖੈ ਮੰਗੈ ਦੇ ਦੇ, ਜੇ ਦਾਤ ਕਰੇ ਤਾਂ ਤਾਰ, ਫਿਰ ਕੇ ਅੱਗੇ ਰਖੀਐ ਜਿਵ ਜਿਸੈ ਦਰਬਾਰ। ਮੌਕੇ ਬੋਲਣ ਬੋਲਿਐ ਤਿਸ ਤਨੇ ਪਿਆਰ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬੇਟਾ, ਤੁਹਾਡਾ ਨਾਮ ਕੀ ਦੱਸਿਆ ਤੁਸੀਂ?
ਰਸ਼ਮੀਤ ਕੌਰ।
ਰਸ਼ਮੀਤ ਕੌਰ। ਤੁਸੀਂ ਇਹ ਬਾਣੀ ਕਿਵੇਂ ਯਾਦ ਕੀਤੀ? ਵੱਡੇ ਵੱਡਿਆਂ ਦੇ ਬਾਣੀ ਯਾਦ ਨਹੀਂ ਹੁੰਦੀ ਹੈਗੀ।
ਉਹ ਪਹਿਲਾਂ ਤਾਂ ਮੈਨੂੰ ਪਤਾ ਸੀ।
ਅੱਛਾ।
ਮੰਮਾ ਪਾਪਾ ਨੇ ਸਿਖਾਈ ਸੀ ਨਾ, ਮੰਮਾ ਪਾਪਾ ਮੈਨੂੰ ਰੋਜ਼ ਮੰਮਾ ਪਾਪਾ ਬੋਲਦੇ ਆ ਕਿ ਰੋਜ਼ ਪਾਠ ਕਰਿਆ ਕਰ, ਤਾਂ ਹੀ ਯਾਦ ਹੁੰਦਾ ਹੈ।
ਸਵਾ ਮਹੀਨੇ ਦੀ ਆ ਰਹੀ ਹੈ।
ਉਹ ਦੇਖੋ ਜੀ, ਮਾਂ ਬਾਪ ਨੇ ਜਿਹੜੇ ਆਪਣੇ ਬੱਚਿਆਂ ਨੂੰ ਦੇਖੋ ਜੀ ਪਾਠ ਕਰਨਾ ਸਿਖਾਉਂਦੇ ਨੇ, ਇਸ ਤਰ੍ਹਾਂ ਹੀ ਤੁਸੀਂ ਵੀ ਸਿਖਾਇਆ ਕਰੋ। ਇਹ ਮਾਂ ਬਾਪ ਨੇ ਦੇਖੋ ਜੀ ਕਿੰਨੀ ਵਧੀਆ ਸਿੱਖਿਆ ਦਿੰਦੇ ਨੇ ਬੱਚਿਆਂ ਨੂੰ। ਹਾਂਜੀ, ਹਾਂਜੀ।
ਪਾਕਿਸਤਾਨ ਬਾਰੇ।
ਅੱਛਾ ਬੇਟਾ, ਚਾਰ ਸਾਹਿਬਜ਼ਾਦਿਆਂ ਦਾ ਨਾਮ ਦੱਸੋਗੇ ਤੁਸੀਂ? ਦੱਸੋ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਅੱਛਾ, ਬਹੁਤ ਵਧੀਆ। ਅੱਜ ਕਿਹਨਾਂ ਦਾ ਜਨਮ ਦਿਹਾੜਾ ਅੱਜ?
ਬਾਬਾ ਫਤਿਹ ਸਿੰਘ ਜੀ ਦਾ।
ਅੱਛਾ, ਇਹਨਾਂ ਦਾ ਜਨਮ ਕਦੋਂ ਹੋਇਆ ਸੀਗਾ? ਚਲੋ ਕੋਈ ਨਹੀਂ। ਇਹਨਾਂ ਦਾ ਜਨਮ ਨਾ 1698 ਨੂੰ 12 ਦਸੰਬਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ ਸੀਗਾ ਬੇਟਾ, ਠੀਕ ਆ? ਹੁਣ ਯਾਦ ਰੱਖਣਾ, ਠੀਕ ਆ? ਹਾਂ, ਚਲੋ, ਤੁਸੀਂ ਕਿਹੜੀ ਕਿਹੜੀ ਜਗ੍ਹਾ ਜਾ ਕੇ ਆਏ ਹੋ ਕਦੇ? ਗੁਰਦੁਆਰਾ ਸਾਹਿਬ ਕਿਹੜੀ ਕਿਹੜੀ ਜਗ੍ਹਾ?
ਪਾਕਿਸਤਾਨ।
ਅੱਛਾ।
ਅਸੀਂ ਗਏ ਸੀ ਪਹਿਲਾਂ।
ਪਾਕਿਸਤਾਨ ਜਾ ਕੇ ਆਏ ਹੋ ਤੁਸੀਂ, ਹੈਂ? ਪਾਕਿਸਤਾਨ ਕਿਹੜੀ ਕਿਹੜੀ ਜਗ੍ਹਾ ਘੁੰਮੇ ਹੋ?
ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਲਾਹੌਰ, ਡੇਰਾ ਸਾਹਿਬ, ਰੋੜੀ ਸਾਹਿਬ, ਸਿੰਘਾਂ ਸਿੰਘਣੀਆਂ।
ਰੋੜੀ ਸਾਹਿਬ।
ਡੇਰਾ ਸਾਹਿਬ। ਸੱਚਾ ਸੌਦਾ।
ਅੱਛਾ ਜੀ, ਨਨਕਾਣਾ ਸਾਹਿਬ ਹੈ।
ਸਭ ਤੋਂ ਪਹਿਲਾਂ ਨਨਕਾਣਾ, ਬਾਲ ਲੀਲਾ ਵੀ ਗਏ ਸੀ। ਕੱਟੀ ਸਾਹਿਬ, ਸੌਰੀ, ਪੱਟੀ ਸਾਹਿਬ।
ਪੱਟੀ ਸਾਹਿਬ, ਅੱਛਾ। ਨਨਕਾਣਾ ਸਾਹਿਬ ਜਾ ਕੇ ਆਏ ਹੋ ਫਿਰ, ਹੈਂ? ਜਿਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ।
ਹਾਂਜੀ, ਜਿਸ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਹੋਏ ਸੀ, ਤਦ ਤੱਕ ਅਸੀਂ ਉੱਥੇ ਪਾਕਿਸਤਾਨ ਗਏ ਸੀ। ਪਾਕਿਸਤਾਨ 'ਚ ਅਸੀਂ ਪਹਿਲਾਂ ਗਏ ਸੀ ਗੁਰਦੁਆਰੇ, ਗੁਰਦੁਆਰਿਆਂ ਤੋਂ ਬਾਅਦ ਫਿਰ ਅਸੀਂ ਆਏ ਸੀ ਘਰ, ਉੱਥੋਂ ਅਸੀਂ ਆਉਣ ਲੱਗ ਗਏ ਸ਼੍ਰੀ ਫਤਿਹਗੜ੍ਹ ਸਾਹਿਬ।
ਦੇਖੋ ਜੀ, ਇਹ ਉਹ ਬੱਚੀ ਆ ਜਿਹੜੀ ਪਾਕਿਸਤਾਨ ਵੀ ਘੁੰਮ ਕੇ ਆਈ ਆ, ਰਸਨੀਤ ਕੌਰ ਹੈ ਨਾ?
ਰਸ਼ਮੀਤ।
ਹੈਂ?
ਰਸ਼ਮੀਤ।
ਹਾਂ, ਰਸ਼ਮੀਤ। ਰਸ਼ਮੀਤ ਕੌਰ ਆ, ਬਹੁਤ ਪਿਆਰੀ ਬੱਚੀ ਆ।
ਗੁਰੂਆਂ ਦੀ ਸਿੰਘਣੀ ਹੈ ਸਾਡੀ ਇਹ। ਦੇਖੋ ਜੀ, ਇਹ ਕਿਹੜੇ ਸਕੂਲ 'ਚ ਪੜ੍ਹਦੀ ਹੈ ਬੱਚੀ?
ਐਮਰੀਨ ਇੰਟਰਨੈਸ਼ਨਲ।
ਇਹ ਕਿੱਥੇ ਗਏ ਜੀ ਇਹ?
ਆਪ ਤਫੇੜੇ ਕੋਲ।
ਅੱਛਾ, ਕਿਹੜੇ ਸਕੂਲ 'ਚ ਪੜ੍ਹਦੇ ਹੋ ਬੇਟਾ ਤੁਸੀਂ?
ਐਮਰੀਨ ਇੰਟਰਨੈਸ਼ਨਲ ਸਕੂਲ।
ਐਮਰੀਨ inter centre school.
National.
National. ਅੱਛਾ, ਤੁਹਾਡੇ ਸਕੂਲ ਦੇ ਵਿੱਚ ਪਾਠ ਕਰਨਾ ਸਿਖਾਉਂਦੇ ਨੇ, ਹੈਂ?
ਨਹੀਂ।
ਅੱਛਾ, ਉੱਥੇ ਨਹੀਂ।
ਪਾਠ ਤਾਂ ਸਿਖਾਉਂਦੇ ਆ, ਬਟ japji sahib ਦਾ ਅੱਧਾ ਪਾਠ ਸਿਖਾਉਂਦੇ ਆ।
ਅੱਛਾ, ਫਿਰ ਇਹ ਪਾਠ ਆਪਣੇ ਮੰਮਾ ਪਾਪਾ ਕੋਲ ਸਿੱਖਿਆ ਹੈ? ਅੱਛਾ।
ਸੁਖਮਨੀ ਸਾਹਿਬ ਦਾ ਵੀ ਕਰਦੀ ਹੈ।
ਅੱਛਾ ਜੀ, ਹੋਰ ਕਿਹੜੇ ਕਿਹੜੇ ਪਾਠ ਕਰ ਲੈਣੇ ਤੁਸੀਂ ਬੇਟਾ?
ਸੁਖਮਨੀ ਸਾਹਿਬ ਦਾ ਥੋੜਾ ਜਿਹਾ ਅੱਗੇ ਜਾ ਕੇ।
ਅੱਛਾ, ਆਪਾਂ ਕਿਹੜੀ ਜਗ੍ਹਾ ਤੋਂ ਵੀਰ ਜੀ ਆਪਾਂ?
ਸਰਹੰਦ ਮੰਡੀ।
ਅੱਛਾ ਜੀ। ਦੇਖੋ ਜੀ, ਬਹੁਤ ਵਧੀਆ ਬੇਟੀ ਹੈ ਇਹ ਰਸਮੀਤ ਕੌਰ, ਜਿਹੜੀ ਕਿ japji sahib ਦਾ ਪੂਰਾ ਇਹਨਾਂ ਨੇ ਪਾਠ ਸੁਣਾਇਆ ਏ। ਬਹੁਤ ਚੰਗਾ ਲੱਗਿਆ ਇਸੇ ਬੱਚਿਆਂ ਨੂੰ ਮਿਲ ਕੇ। ਵਾਹਿਗੁਰੂ ਜੀ ਇਹਨਾਂ ਪਰ ਮਿਹਰ ਭਰੇ ਹੱਥ ਰੱਖਣ ਇਸੇ ਤਰ੍ਹਾਂ ਤੇ ਚੜ੍ਹਦੀ ਕਲਾ ਬਖਸ਼ਣ ਜੀ। ਤੇ ਇਹਨਾਂ ਦੇ ਇਹ ਮਾਂ-ਬਾਪ ਨੇ, ਕੀ ਨਾਮ ਵੀਰ ਜੀ ਤੁਹਾਡਾ?
ਬਲਜਿੰਦਰ ਸਿੰਘ ਜੀ।
ਬਲਜਿੰਦਰ ਸਿੰਘ ਜੀ। ਕਿਹੜੀ ਜਗ੍ਹਾ ਤੋਂ ਤੁਸੀਂ?
ਸਰਹੰਦ ਤੋਂ ਜੀ।
ਸਰਹੰਦ ਤੋਂ ਲੋਕਲ ਆ।
ਹਾਂਜੀ।
ਇਹ ਆਪਣੇ ਘਰ ਦੇ ਜੀ?
ਇੱਧਰ ਆਇਓ।
ਇੱਧਰ ਆਇਓ।
ਕੋਈ ਗੱਲ ਨਹੀਂ।
ਇੱਧਰ ਆਇਓ। ਆਇਓ। ਕੋਈ ਗੱਲ ਨਹੀਂ ਜਗਣ ਦੀ, ਬਹੁਤ ਵਧੀਆ ਚੰਗੀ ਗੱਲ ਆ। ਇਹ ਤੁਹਾਡੀ ਬੱਚੀ, ਆ ਜਾਓ ਇੱਥੇ, ਆ ਜਾਓ ਸਾਹਮਣੇ ਆ ਜਾਓ। ਦੇਖੋ ਜੀ, ਇਹ ਇਹਨਾਂ ਦੇ ਮਾਂ-ਬਾਪ ਨੇ ਬੱਚਿਆਂ ਦੇ, ਬਹੁਤ ਵਧੀਆ। ਦੇਖੋ ਜੀ, ਕਿੰਨੇ ਵਧੀਆ ਸੰਸਕਾਰ ਦਿੰਦੇ ਨੇ ਆਪਣੇ ਬੱਚਿਆਂ ਨੂੰ, ਸਿੱਖੀ ਬਾਰੇ ਦੱਸਦੇ ਨੇ, ਜਿਹੜਾ ਕਿ ਸਾਡੇ ਸਿੱਖ ਧਰਮ ਦੇ ਵਿੱਚ ਕਿੰਨੀਆਂ ਕੁਰਬਾਨੀਆਂ ਹੋਈਆਂ। ਇਹ ਛੋਟੀ ਛੋਟੀ, ਜਿਹੜੀ ਛੋਟੀ ਜਿਹੀ ਬੱਚੀ ਹੈ ਨਾ ਰਸਮੀਤ ਕੌਰ, ਇਹਨੇ ਸਾਰੀ ਜਾਣਕਾਰੀ ਇਸ ਨੂੰ ਆਪਾਂ ਨੂੰ। ਦੇਖੋ ਜੀ, ਪਾਠ ਵੀ ਸੁਣਾਇਆ japji sahib ਦਾ, ਠੀਕ ਹੈ ਜੀ। ਤੇ ਇਹ ਜਿਹੜੇ ਗੁਰਦੁਆਰਾ, ਜਿਹੜੇ ਪਾਕਿਸਤਾਨ ਦੇ ਵਿੱਚ ਜਿੰਨੇ ਵੀ ਗੁਰਦੁਆਰੇ ਨੇ, ਸਾਰੇ ਗੁਰਦੁਆਰਿਆਂ ਦੇ ਦਰਸ਼ਨ ਵੀ ਕਰਕੇ ਆਈ ਆ, ਜਿਵੇਂ ਆਪਾਂ ਨੂੰ ਵੀਡੀਓ ਵਿੱਚ ਦੱਸਿਆ ਏ। ਬਹੁਤ ਚੰਗਾ ਲੱਗਿਆ ਮਿਲ ਕੇ। ਕਿੰਨੇ ਸਾਲ ਦੀ ਉਮਰ ਹੈ ਬੇਟਾ ਤੁਹਾਡੀ?
7।
7, 7 sal di Bachi ਹੈ ਜੀ ਹਲੇ, ਦੇਖ ਲਓ ਇਹ। ਬਹੁਤ ਚੰਗਾ ਲੱਗਿਆ ਇਹਨਾਂ ਨੂੰ ਮਿਲ ਕੇ, ਇਹਨਾਂ ਨੂੰ, ਵੀਰ ਜੀ ਉਹਨਾਂ ਨੂੰ, ਤੇ ਇਹਨਾਂ ਨੂੰ ਮਿਲ ਕੇ ਨਾ ਬਹੁਤ ਚੰਗਾ ਲੱਗਿਆ। ਇਹਨਾਂ ਦੀ ਬੇਟੀ ਨੂੰ ਦਰਸ਼ਨ ਕਰ ਰਹੇ ਨੇ। ਇਹਨਾਂ ਦੇ ਬੱਚੇ ਨੇ ਜਿਹੜੇ ਇਹ ਪਰਮਾਤਮਾ ਦੇ ਰੂਪ ਹੁੰਦੇ ਨੇ, ਸੱਚੇ ਪਾਤਸ਼ਾਹ ਦੇ, ਉਹਨਾਂ ਦੇ ਬੱਚੇ ਨੇ ਇਹ। ਤੇ ਮੈਂ ਕਹਿੰਦਾ ਵਾਹਿਗੁਰੂ ਜੀ ਇਹਨਾਂ ਨੂੰ ਪਰ ਇਸ ਤਰ੍ਹਾਂ ਹੀ ਮਿਹਰ ਭਰੇ ਹੱਥ ਰੱਖਣ, ਚੜ੍ਹਦੀ ਕਲਾ ਵਿੱਚ ਰੱਖਣ ਜੀ। ਬਹੁਤ ਚੰਗਾ ਲੱਗਿਆ, ਮੈਨੂੰ ਤਾਂ ਸ਼ਬਦ ਨਹੀਂ ਆਉਂਦੇ ਗੇ ਵੀ ਕਿੰਨੇ ਕੁ ਕੀ ਕੀ ਗੱਲਾਂ ਕਰਾਂ ਜੀ ਮੂੰਹ ਤੋਂ। ਬਹੁਤ ਚੰਗਾ ਲੱਗਿਆ ਬੇਟਾ ਤੁਹਾਡੇ ਨਾਲ ਮਿਲ ਕੇ। ਚੰਗਾ ਜੀ ਵੀਰ ਜੀ, ਫਿਰ ਬਹੁਤ ਚੰਗਾ ਲੱਗਿਆ ਤੁਹਾਨੂੰ, ਤੁਹਾਡੇ ਨਾਲ ਮਿਲ ਕੇ, ਤੁਹਾਡੀ ਬੱਚੀ ਨਾਲ ਮਿਲ ਕੇ, ਰਸਮੀਤ ਕੌਰ ਜੀ ਨਾਲ, ਹੈ ਨਾ ਜੀ? ਹਾਂ, ਵਾਹਿਗੁਰੂ ਇਸੇ ਤਰ੍ਹਾਂ ਨਾਮ ਜਪਦੇ ਰਹਿਣਾ ਬੇਟਾ, ਠੀਕ ਆ? ਹੋਰ ਬਾਣੀਆਂ ਵੀ ਯਾਦ ਕਰ ਲਓ, ਫਿਰ ਆਪਾਂ ਉਹ ਵੀ ਇੰਟਰਵਿਊ ਕਰਾਂਗੇ। ਤੇ ਫਤਿਹ ਬੁਲਾ ਦਿਓ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਠੀਕ ਆ।
ਬਹੁਤ ਚੰਗਾ ਲੱਗਿਆ। ਹਾਂਜੀ, ਤੇ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਆਏ ਹਾਂ, ਜਿੱਥੇ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ। ਇਸ ਬੱਚੀ ਦੀ ਆਪਾਂ ਨੇ ਇੰਟਰਵਿਊ ਕੀਤੀ ਆ। ਇਹਨਾਂ ਨੇ ਦੇਖੋ ਜੀ ਆਪਾਂ ਨੂੰ japji sahib ਦਾ ਪਾਠ ਸੁਣਾਇਆ ਜੀ ਪੂਰਾ, ਬਹੁਤ ਚੰਗਾ ਲੱਗਿਆ। ਤੇ ਇਹ ਵੀਰ ਨਾ ਸੇਵਾ ਕਰ ਰਹੇ ਨੇ ਇਸ ਜਗ੍ਹਾ ਤੇ ਟੌਫੀਆਂ ਦੀ, ਤੇ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਵੀਰ ਜੀ ਤੁਸੀਂ ਇੱਧਰ ਨੂੰ?
ਅਸੀਂ ਸ੍ਰੀ ਫਤਿਹਗੜ੍ਹ ਸਾਹਿਬ ਲੋਕਲ ਦੇ ਹਾਂ। ਮੇਰਾ ਪਿੰਡ ਖਾਨਪੁਰ ਹੈ ਜੀ।
ਅੱਛਾ ਜੀ, ਹਾਂਜੀ, ਖਾਨਪੁਰ ਆ,
ਮੇਰਾ ਪਿੰਡ ਖਾਨਪੁਰ ਹੈ। ਖਾਨਪੁਰ ਜੀ।
ਖਾਨਪੁਰ ਪਿੰਡ ਆ ਤੁਹਾਡਾ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਸਿੰਘ ਨਾਮ ਮੇਰਾ ਜੀ।
ਲਵਪ੍ਰੀਤ ਆ। ਆਏ ਸਾਲ ਆਉਂਦੇ ਹੋ ਤੁਸੀਂ?
ਹਾਂਜੀ, ਆਏ ਸਾਲ ਦਾ ਆ ਰਹੇ ਹਾਂ ਜੀ।
ਅੱਛਾ ਜੀ, ਅੱਜ ਬਾਬਾ ਫਤਿਹ ਸਿੰਘ ਦੇ ਜਨਮ ਦਿਹਾੜੇ ਤੇ ਆਏ ਹੋਏ ਆ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ ਬਾਕੀ ਤੁਸੀਂ?
ਅਸੀਂ ਸੰਗਤ ਨੂੰ ਕਹਿੰਦੇ ਵੱਧ ਤੋਂ ਵੱਧ ਸੰਗਤ ਆਵੇ, ਦਰਸ਼ਨ ਕਰਨ ਫਤਿਹ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਜੀ ਦੇ ਪ੍ਰਕਾਸ਼ ਦਿਹਾੜਾ ਵੀ ਆ ਰਿਹਾ, ਸ਼ਹੀਦੀ ਪੁਰਬ ਵੀ ਆ ਰਿਹਾ, ਤਾਂ ਬਹੁਤ ਸੰਗਤ ਆ ਕੇ ਵੱਧ ਚੜ੍ਹ ਤੋਂ ਮੱਥਾ ਟੇਕਣ ਆ ਗਏ।
ਹਾਂਜੀ,
ਤੇ ਅਸੀਂ ਹਰ ਸਾਲ ਆਪਣੇ ਪਿੰਡੋਂ ਲੰਗਰ ਲੈ ਕੇ ਆਉਂਦੇ ਹਾਂ ਇਸ ਸਾਲ।
ਅੱਛਾ ਜੀ,
ਤੇ ਇਸ ਦਾ ਕਹਿਣਾ ਵੱਧ ਤੋਂ ਵੱਧ ਸੰਗਤ ਸਭ ਜੁੜੇ ਸਾਡੇ ਨਾਲ ਵੀ ਆ ਕੇ ਖੜਨ ਆ ਕੇ ਸੇਵਾ ਕਰਨ ਆ ਕੇ।
ਅੱਛਾ ਜੀ, ਲੰਗਰ ਵੀ ਲੈ ਕੇ ਆਉਣਾ ਸਭਾ ਤੇ ਜੀ?
ਹਾਂਜੀ, ਲੰਗਰ ਲੈ ਕੇ ਆਉਂਦੇ ਹਾਂ।
ਅੱਛਾ ਜੀ, ਫਿਰ ਕਿਹੜੀ ਜਗ੍ਹਾ ਲਾਉਂਦੇ ਹੋ? ਲੋਕੇਸ਼ਨ ਦੱਸ ਦਿਓ ਆਪਾਂ ਅਗਲੇ ਵੀਡੀਓ।
ਲੋਕੇਸ਼ਨ ਲੋਕਲ ਹੀ ਲਾਉਂਦੇ ਆ ਜੀ। ਪਿੰਡ ਆਪਣਾ ਲੰਗਰ ਲੱਗਦਾ ਖਾਨਪੁਰ ਵੀ ਧਰਮਸ਼ਾਲਾ ਕੋਲ, ਤੇ ਗੋਰੇ ਗੁਰਦੁਆਰਾ ਸਾਹਿਬ ਦੇ ਠੰਡੇ ਬੁਰਜ ਕੋਲ ਲੱਗਦਾ ਜੀ।
ਅੱਛਾ ਜੀ, ਠੰਡੇ ਬੁਰਜ ਕੋਲ ਹੈ ਜੀ।
ਹਾਂਜੀ, ਹਰ ਸਾਲ ਪੱਕਾ ਲੰਗਰ ਹੀ ਆਉਂਦਾ ਜੀ।
ਠੀਕ ਆ ਜੀ। ਨਾਮ ਕੀ ਦੱਸਿਆ ਦੁਬਾਰਾ?
ਲਵਪ੍ਰੀਤ ਸਿੰਘ ਨਾਮ ਹੈ ਜੀ।
ਲਵਪ੍ਰੀਤ ਸਿੰਘ ਜੀ। ਇਹ ਵੀਰ ਲਵਪ੍ਰੀਤ ਸਿੰਘ ਨੇ ਜਿਹੜੇ ਕਿ ਇੱਥੇ ਸੇਵਾ ਕਰ ਰਹੇ ਨੇ, ਜਿਵੇਂ ਕਿ ਟੌਫੀਆਂ ਦੀ ਆ ਤੁਸੀਂ ਵੇਖ ਸਕਦੇ ਹੋ ਸੇਵਾ ਕਰ ਰਹੇ ਨੇ। ਕਾਫੀ ਟੌਫੀਆਂ ਨੇ ਬੈਗ ਦੇ ਵਿੱਚ ਇਹਨਾਂ ਕੋਲ, ਆਪਾਂ ਵੀ ਲੈ ਲੈਂਦੇ ਹਾਂ। ਹਾਂਜੀ, ਆਹ ਦੇਖੋ ਜੀ, ਦੇਖੋ ਹਾਂਜੀ, ਪ੍ਰਸਾਦ ਵਜੋਂ ਵੱਢ ਰਹੇ ਨੇ ਇਹ ਬਾਬਾ ਫਤਿਹ ਸਿੰਘ ਦੇ ਜਨਮ ਦਿਹਾੜੇ ਤੇ। ਹਾਂਜੀ, ਬਹੁਤ ਚੰਗਾ ਲੱਗਿਆ ਵੀਰ ਜੀ ਤੁਹਾਨੂੰ ਮਿਲ ਕੇ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਅੱਗੇ ਪਹੁੰਚ ਕੇ ਦਰਸ਼ਨ ਕਰਵਾਉਂਦੇ ਹਾਂ, ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਅੱਗੇ ਪਹੁੰਚ ਕੇ। ਤੇ ਇਹ ਵੀਰ ਸੇਵਾ ਕਰ ਰਹੇ ਨੇ, ਝਾੜੂ ਦੀ ਸਫਾਈ ਕਰ ਰਹੇ ਨੇ, ਤੁਸੀਂ ਵੇਖ ਸਕਦੇ ਹੋ। ਦੇਖੋ ਜੀ, ਪ੍ਰਸਾਦ ਵਜੋਂ ਨਾ ਟੌਫੀਆਂ ਵੰਡੀਆਂ ਜਾ ਰਹੀਆਂ ਨੇ। ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੇ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਤੇ ਆਏ ਹੋਏ ਹੋ, ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਕੁਛ ਨਹੀਂ ਕਹਿਣਾ।
ਜਿਹੜਾ ਕਿ ਅੱਜ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਏ, ਜਨਮ ਦਿਹਾੜੇ ਤੇ ਵੀਰ ਸੇਵਾ ਕਰ ਰਹੇ ਨੇ। ਕਿਹੜੀ ਜਗ੍ਹਾ ਤੋਂ ਵੀਰ ਜੀ ਆਪਾਂ?
ਖਾਨਪੁਰ ਸੋਢੀ ਪਿੰਡ ਹੈ ਜੀ, ਖਾਨਪੁਰ।
ਅੱਛਾ, ਖਾਨਪੁਰ, ਇੱਥੇ ਨੇੜੇ ਲੋਕਲ ਹੋ।
ਹਾਂਜੀ, ਲੋਕਲ ਹੈ ਜੀ।
ਠੀਕ, ਕੀ ਨਾਮ ਹੈ ਤੁਹਾਡਾ?
ਸੁਖਰਾਜ ਸਿੰਘ।
ਠੀਕ ਹੈ ਜੀ, ਬਹੁਤ ਚੰਗਾ ਲੱਗਿਆ ਮਿਲ ਕੇ ਤੁਹਾਨੂੰ।
ਬਹੁਤ ਬਹੁਤ ਜੀ, ਘੁੰਮ ਘੁਮਾ ਕੇ ਆਈਏ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਤੁਹਾਨੂੰ ਵੀ ਲੱਖ ਲੱਖ ਵਧਾਈਆਂ ਹੈ ਨਾ ਜੀ।
ਹਾਂਜੀ ਹਾਂਜੀ।
ਹਾਂਜੀ, ਹਾਂਜੀ, ਤੇ ਆਪਾਂ ਦੇਖੋ ਵੀਰ ਹੋਣੀ ਸੇਵਾ ਕਰ ਰਹੇ ਨੇ, ਖਾਨਪੁਰ ਤੋਂ ਆਏ ਨੇ, ਖਾਨਪੁਰ ਸੋਢੀਆਂ ਤੋਂ। ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਤੇ ਦੇਖੋ ਜੀ ਕਿੰਨੇ ਸ਼ਰਧਾ ਦੇ ਨਾਲ ਸ਼ਰਧਾਲੂ ਆ ਰਹੇ ਨੇ, ਨਤਮਸਤਕ ਹੋ ਰਹੇ ਨੇ ਇਸ ਜਗ੍ਹਾ ਤੇ ਆ ਕੇ।
ਇਸ ਜਗ੍ਹਾ ਤੇ ਹੈਗਾ ਜੀ ਠੰਡਾ ਬੁਰਜ। ਆਪਾਂ ਨਾ ਇਸ ਜਗ੍ਹਾ ਤੇ ਇਤਿਹਾਸ ਵੀ ਲਿਖਿਆ ਹੋਇਆ ਏ।